ਹਰ ਇਨਸਾਨ ਦਾ ਸੁਪਨਾ ਹੁੰਦਾ ਆਪਣਾ ਸੁਪਨਿਆਂ ਦਾ ਘਰ ਖਰੀਦਣਾ। ਇਸ ਸੁਪਨੇ ਨੂੰ ਪੂਰਾ ਕਰਨ ਦਾ ਰਸਤਾ ਬੜਾ ਗੁੰਝਲਦਾਰ ਹੈ। ਕਿਸ ਬੈਂਕ ਤੋਂ ਲਈਏ ਲੋਨ? ਕਿਹੜੀ ਬੈਂਕ ਦੇਵੇਗੀ ਆਸਾਨ ਲੋਨ ਤੇ ਲਵੇਗੀ ਘੱਟ ਵਿਆਜ? ਬੈਂਕ ਜਾਂ ਫਿਰ Broker? ਆਓ ਤੁਹਾਡੇ ਇਹਨਾਂ ਸਵਾਲਾਂ ਦੇ ਜਵਾਬ ਲੈਂਦੇ ਹਾਂ ਯੂਵੀ ਫਾਈਨੈਂਸ਼ੀਅਲ ਸਰਵਿਸਿਜ਼ ਦੇ ਡਾਇਰੈਕਟਰ ਹਰਪ੍ਰੀਤ ਸਿੰਘ ਕੋਲੋਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਆ ਬਾਈ, ਸਭ ਤੋਂ ਪਹਿਲਾਂ ਤਾਂ ਨਾ ਬਹੁਤ-ਬਹੁਤ ਵਧਾਈਆਂ, ਵਧਾਈਆਂ ਇਸ ਗੱਲ ਦੀਆਂ ਜੀ। ਅ, ਬਹੁਤ ਲੋਕਾਂ ਦਾ ਨਾ, ਜੇਕਰ ਹੁਣ ਕਲਾਈਡ ਦੀ ਗੱਲ ਕਰ ਲਈਏ, ਕਲਾਈਡ ਦੇ ਵਿੱਚ ਘਰ ਲੈਣ ਦਾ ਸੁਪਨਾ ਹੁੰਦਾ। ਤੁਸੀਂ ਤਾਂ ਰਹਿੰਦੇ ਵੀ ਇਸ ਏਰੀਆ ਚੋਂ ਤੇ ਉੱਤੋਂ ਦੀ ਦਫ਼ਤਰ ਵੀ ਆ ਜਿਹੜਾ ਉਹ ਤੁਸੀਂ ਇੱਥੇ ਸਥਾਪਿਤ ਕੀਤਾ। ਮੈਂ ਦੇਖ ਰਿਹਾ ਜੀ ਬਹੁਤ ਸ਼ਾਨਦਾਰ ਬਿਲਡਿੰਗ ਆ। ਅ, ਇਸ ਬਿਲਡਿੰਗ ਦੇ ਵਿੱਚ ਹੁਣ ਦਫ਼ਤਰ ਆ, ਥੱਲੇ ਕੋਲਸ ਦੀ ਬਿਲਡਿੰਗ ਆ, ਲੋਕਾਂ ਦਾ ਆਉਣਾ ਜਾਣਾ ਹੁੰਦਾ ਜੀ। ਤੇ ਲੋਕਾਂ ਨੂੰ ਹੁਣ ਜਦੋਂ ਆਉਣ ਜਾਣ ਦੀ ਉਹ ਸਹੂਲਤ ਮਿਲ ਗਈ ਤੇ ਖਾਸ ਤੌਰ ਤੇ ਮਿਲ ਸਹੂਲਤ ਮਿਲ ਜਾਣੀ ਆ ਫਾਈਨੈਂਸ਼ੀਅਲ ਦੀ, ਹੈ ਨਾ? ਯੂਵੀ ਫਾਈਨੈਂਸ਼ੀਅਲ, ਬਾਈ ਜੇਕਰ ਗੱਲ ਕਰ ਲਈਏ, ਪਹਿਲਾਂ ਤਾਂ ਮੈਂ ਆਪ ਖੁਦ ਜਾਣਨਾ ਚਾਹੁੰਦਾ ਯੂਵੀ ਦਾ ਮਤਲਬ ਕੀ ਹੈ ਜੀ?
<laughs> ਯੂਵੀ ਵੈਸੇ ਤਾਂ ਬਾਈ ਮੇਰੇ ਬੇਟੇ ਦਾ ਨਾਮ ਆ।
ਜੀ।
ਬਟ ਯੂਵੀ ਦਾ ਮਤਲਬ ਜਿੱਦਾਂ ਤੁਹਾਡਾ ਤੇ ਸਾਡਾ, ਮਤਲਬ ਜੇ ਤੁਸੀਂ ਲੈਣਾ ਵਾ ਘਰ ਤਾਂ ਤੁਹਾਨੂੰ ਜ਼ਰੂਰਤ ਆ ਤਾਂ ਅਸੀਂ ਤੁਹਾਡੀ ਹੈਲਪ ਕਰਨੀ ਹੈ ਤੁਹਾਡਾ ਟਾਰਗੇਟ ਅਚੀਵ ਕਰਨ ਦੇ ਵਿੱਚ।
ਯੂਵੀ।
ਯੂਵੀ।
ਹਾਂ, ਅਸੀਂ ਤੁਸੀਂ।
ਅਸੀਂ ਤੁਸੀਂ ਇਕੱਠੇ ਹੋ ਕੇ।
ਬਿਲਕੁਲ ਜੀ, ਬਿਲਕੁਲ। ਅਤੇ ਬਈ ਆਪਾਂ ਨੂੰ ਹਰਪ੍ਰੀਤ ਬਈ ਕਿੰਨਾ ਟਾਈਮ ਹੋ ਗਿਆ ਜੇਕਰ ਐਜ਼ ਅ ਫਾਈਨੈਂਸ਼ੀਅਲੀ ਆਪਾਂ ਦੇਖ ਲਈਏ ਕੰਮ ਕਰਦਿਆਂ ਨੂੰ?
ਬਾਈ ਮੈਨੂੰ ਚਾਰ ਸਾਲ ਹੋ ਗਏ ਪ੍ਰੋਫੈਸ਼ਨਲੀ ਇਸ ਫੀਲਡ ਦੇ ਵਿੱਚ, ਬਟ ਉਹ ਤੋਂ ਪਹਿਲਾਂ ਵੀ ਮਤਲਬ ਮੈਂ ਦੋ ਹਜ਼ਾਰ ਚੌਦਾਂ ਤੋਂ ਘਰ ਲੈਂਦਾ ਵੇਚਦਾ ਰਿਹਾ। ਮੇਰਾ ਪਹਿਲਾ ਘਰ ਜਦੋਂ ਲਿਆ ਸੀ, ਮੈਂ ਪੀਆਰ ਵੀ ਨਹੀਂ ਸੀਗਾ, ਤੇ ਮਤਲਬ ਮੇਰਾ ਕਾਫੀ ਇੰਟਰਸਟ ਹੀ ਇੱਧਰਲੇ ਪਾਸੇ ਰਿਹਾ ਤੇ ਇਸੇ ਕਰਕੇ ਮੈਂ ਇਹਨੂੰ ਆਪਣਾ ਮਤਲਬ ਪ੍ਰੋਫੈਸ਼ਨਲੀ ਚੁਣ ਲਿਆ। ਬਾਕੀ ਨੰਬਰਾਂ 'ਚ ਮੈਂ ਨੈਚੁਰਲੀ ਮਤਲਬ ਜਦੋਂ ਸਕੂਲ ਜਾਂਦਾ ਸੀ ਉਦੋਂ ਤੋਂ ਚੰਗਾ, ਤੇ ਤਾਂ ਕਰਕੇ ਮੈਂ ਇੱਧਰ ਆਇਆ।
ਤੇ ਬਈ ਇੱਕ ਤੁਸੀਂ ਆਹ ਜਿਹੜੀ ਗੱਲ ਕਹੀ ਹੈ ਨਾ, ਇਹ ਮੇਰੇ ਲਈ ਵੀ ਨਵੀਂ ਆ, ਹਨਾ? ਆਪਾਂ ਖੁੱਲ੍ਹ ਕੇ ਗੱਲਾਂ ਕਰਨੀਆਂ ਅੱਜ ਫਾਈਨੈਂਸ ਬਾਰੇ ਵੀ। ਹੁਣ ਜਿਵੇਂ ਤੁਸੀਂ ਇਹ ਗੱਲ ਕੀਤੀ ਹੈ ਕਿ ਤੁਸੀਂ ਜਦੋਂ ਆਪਦਾ ਘਰ ਲਿਆ ਉਦੋਂ ਤੁਸੀਂ ਪੀਆਰ ਵੀ ਨਹੀਂ ਸੀ।
ਹਾਂਜੀ।
ਇਹ ਗੱਲ ਪੋਸੀਬਲ ਆ ਕਿ ਬਿਨਾਂ ਪੀਆਰ ਤੋਂ? ਕਿਉਂਕਿ ਮੇਰਾ ਇੱਕ ਦੋਸਤ ਆ ਜੀ, ਉਹ ਹੁਣ ਇਸ ਵੇਲੇ ਸਟਕ ਹੋਇਆ ਹੋਇਆ।
ਹਾਂਜੀ।
ਉਹ ਕਹਿੰਦਾ ਯਾਰ ਮੈਂ ਪੀਆਰ ਹੈ ਨਹੀਂ, ਮੇਰੀ ਪੀਆਰ ਆਈ ਨਹੀਂ ਤੇ ਮੈਂ ਅ, ਘਰ ਲੈਣਾ, ਪਰ ਹੁਣ ਘਰ ਦੀ ਜਿਹੜੀ ਸੈਟਲਮੈਂਟ ਡੇਟ ਆ ਰਹੀ ਆ, ਹੁਣ ਮੈਂ ਕੀ ਕਰਾਂ?
ਭਾਜੀ ਬਿਲਕੁਲ ਅ, ਬਿਲਕੁਲ ਪੋਸੀਬਲ ਆ। ਜਿਹੜੇ ਤੇ ਜਿੱਦਾਂ ਵਰਕ ਵੀਜ਼ਾ ਜਾਂ ਚਾਰ ਨੌਂ ਇੱਕ, ਜਿੱਦਾਂ ਪ੍ਰੀ ਪੀਆਰ ਜੇ ਅੱਜ ਕੱਲ ਹੈਗੇ ਚਾਰ ਪੰਜ ਸਾਲ ਦੇ, ਉਹ ਸਾਰੇ ਐਲੀਜੀਬਲ ਆ, ਲੋਨ ਮਿਲਦਾ ਉਹਨਾਂ ਨੂੰ ਵੀ। ਬਟ ਸਿਰਫ ਪ੍ਰੋਬਲਮ ਕਿੱਥੇ ਆਉਂਦੀ ਕਿ ਡਿਪੋਜ਼ਿਟ ਵੀਹ ਪਰਸੈਂਟ ਚਾਹੀਦਾ ਹੁੰਦਾ ਤੇ ਇੱਕ ਉਹਨਾਂ ਨੂੰ ਸਟੈਂਪ ਡਿਊਟੀ ਪ੍ਰੋਪਰ ਲੱਗ ਜਾਂਦੀ ਹੈ ਪੂਰੀ, ਤੇ ਇੱਕ ਫਰਬ ਦੀ ਚੌਦਾਂ ਹਜ਼ਾਰ ਡਾਲਰ ਦੀ ਐਕਸਟਰਾ ਕਾਸਟ ਆ। ਜੇ ਤੁਸੀਂ ਉਹ ਸਾਰੀ ਕਾਸਟ ਅਫੋਰਡ ਕਰ ਸਕਦੇ ਜੋ ਤੇ then ਬਾਕੀ ਬਾਕੀ ਤੇ ਸਾਰਾ ਕੁਝ ਸਿੰਪਲ ਹੀ ਆ, ਨਾਰਮਲ ਹੀ ਆ।
ਨਹੀਂ ਬਈ, ਮੈਨੂੰ ਲੱਗਦਾ ਅ, ਜਿਹਨੇ ਨਾ ਘਰ ਜਦੋਂ ਅ, ਅ, ਘਰ ਦਾ ਸੁਪਨਾ ਵੱਡਾ ਹੁੰਦਾ ਹਨਾ, ਤੇ ਸਾਡੇ ਪੰਜਾਬੀਆਂ ਲਈ ਮੁੰਡੇ ਹੁਣ ਇੱਥੇ ਸਟੂਡੈਂਟ ਵੀਜ਼ੇ ਤੇ ਆਏ ਨੇ, ਪੂਰੀਆਂ ਮਿਹਨਤਾਂ ਕਰ ਰਹੇ ਨੇ, ਉਹਨਾਂ ਲਈ ਵੀਹ ਪਰਸੈਂਟ ਦੀ ਡਿਪੋਜ਼ਿਟ ਵੀ ਕੋਈ ਬਾਹਲੀ ਵੱਡੀ ਰਕਮ ਲਈ ਸਟੈਂਪ ਡਿਊਟੀ ਆ, ਸਰਕਾਰੀ ਡਿਊਟੀ ਆ, ਉਹ ਤਾਂ ਹਰੇਕ ਨੂੰ ਦੇਣੀ ਪੈਂਦੀ ਆ, ਭਾਵੇਂ ਕੋਈ ਸਿਟੀਜ਼ਨ ਹੋਵੇ ਉਹ ਵੀ ਉਹ ਦੇ ਦੇਣਗੇ।
ਹਾਂਜੀ।
ਅ, ਸੋ ਇਹ ਇੱਕ ਬਹੁਤ ਵੱਡੀ ਗੱਲ ਹੈ ਜੀ। ਇਸ ਦੇ ਬਾਰੇ ਆਪਾਂ ਵਿਆ- ਅਗਲੀ ਜਿਹੜੇ ਐਪੀਸੋਡ ਹੋਣਗੇ ਨਾ, ਉਹਨਾਂ ਦੇ ਵਿੱਚ ਹੋਰ ਵੀ ਡਿਟੇਲ ਦੇ ਵਿੱਚ ਗੱਲ ਕਰਾਂਗੇ। ਅ, ਪਰ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਕਿ ਬਾਈ ਬਹੁਤ ਸਾਰੀਆਂ ਇਨਕੁਆਇਰੀਆਂ ਮੇਰੇ ਕੋਲੇ ਵੀ ਆਉਂਦੀਆਂ ਨੇ। ਉਹ ਕਹਿੰਦੇ ਯਾਰ ਅ, ਵੀ ਤੂੰ ਤੁਰਿਆ ਫਿਰਦਾ ਰਹਿਣਾ, ਜ਼ਰੂਰ ਕਿਸੇ ਨੂੰ ਪੁੱਛੀ ਕਿ ਜਿਹੜਾ ਬੰਦਾ ਪੀਆਰ ਨਹੀਂ ਉਹ ਕਿਵੇਂ ਲੈ ਸਕਦਾ ਘਰ। ਸੋ ਜੇਕਰ ਤੁਸੀਂ ਵੀ ਬਿਨਾਂ ਪੀਆਰ ਤੋਂ ਤੁਸੀਂ ਕ- ਘਰ ਲੈਣ ਦਾ ਸੁਪਨਾ ਲਿਆ ਤਾਂ ਉਹਦਾ ਜਿਹੜਾ ਸਹੀ ਪਾਥਵੇ ਆ ਨਾ ਬਾਈ ਹਰਪ੍ਰੀਤ ਸਿੰਘ ਹੋਣਾ ਦੇ ਦਫ਼ਤਰ ਵਿੱਚੋਂ ਦੀ ਹੋ ਕੇ ਨਿਕਲਦਾ। ਯੂਬੀ ਫਾਈਨੈਂਸ਼ੀਅਲ ਨੂੰ ਤੁਸੀਂ ਸੰਪਰਕ ਜ਼ਰੂਰ ਕਰਨਾ, ਨੰਬਰ ਜਿਹੜਾ ਨਾਲ ਦੀ ਨਾਲ ਚੱਲਿਆ ਆ ਰਿਹਾ ਤੁਹਾਡੀ ਸਕਰੀਨ ਤੇ। ਅ, ਬਾਈ ਹੁਣ ਸਵਾਲ ਉੱਠਦਾ ਇਹ, ਬਹੁਤ ਸਾਰੇ ਦੋਸਤ ਨੇ ਉਹ ਕਹਿੰਦੇ ਯਾਰ ਵੀ ਇੰਡੀਆ ਦੇ ਵਿੱਚ ਤਾਂ ਹੁੰਦਾ ਵੀ ਆ ਫਲਾਨੀ ਸਟੇਟ ਬੈਂਕ ਆਫ ਇੰਡੀਆ ਜਾਂ ਫਲਾਨੀ ਬੈਂਕ ਆਫ ਹੈਗੀ ਆ, ਵੀ ਅਸੀਂ ਉੱਥੇ ਜਾਂਦੇ ਆ, ਬੈਂਕਾਂ ਦਾ ਸਟਾਫ ਹੀ ਸਾਨੂੰ ਬਹੁਤ ਤੰਗ ਕਰ ਲੈਂਦਾ, ਸਾਨੂੰ ਐ ਹੁੰਦਾ ਯਾਰ ਇੱਥੇ ਬੈਂਕ ਨਾਲ ਸਾਡਾ ਪੰਗਾ ਨਾ ਪਵੇ, ਬਹੁਤ ਗੇੜੇ ਕਢਾਉਂਦੇ ਨੇ। ਪਰ ਇੱਥੇ ਤਾਂ ਬੈਂਕ ਸਰਵਿਸਿਜ਼ ਬਹੁਤ ਵਧੀਆ ਜੀ, ਤੁਸੀਂ ਜਾਓ, ਅ, ਉਹ ਭਾਵੇਂ ਕੋਈ ਬੈਂਕ ਹੋਵੇ, ਬੈਂਕ ਆਫ ਮੈਲਬਨ ਆ, ਕਾਮਨਵੈਲਥ ਬੈਂਕ ਆ, ਏ ਐਨ ਜ਼ੈਡ ਆ, ਉਹਨਾਂ ਨੂੰ ਛੱਡ ਕੇ ਲੋਕ ਇੱਕ ਫਾਈਨੈਂਸ਼ੀਅਲ Broker ਦੇ ਕੋਲੇ ਕਿਉਂ ਆਉਣ?
ਹਾਂਜੀ ਭਾਜੀ, ਅਹ ਦੇਖੋ ਬੈਂਕ ਦੇ ਤੁਹਾਨੂੰ ਜਾਣਾ ਪਏਗਾ ਵਨ ਬਾਈ ਵਨ, ਵੀ ਮਤਲਬ ਹਰ ਬੈਂਕ ਤੋਂ ਜੇ ਤੁਸੀਂ A N Z ਜਾਓਗੇ, ਉਹ A N Z ਆਪਣਾ ਪ੍ਰੋਡਕਟ ਵੇਚੇਗੀ, C B A ਕੋ C B A ਆਪਣਾ ਵੇਚੇਗੀ, ਦੂਜੀ ਤੀਜੀ ਕਿਸੇ ਵੀ ਬੈਂਕ ਕੋ ਜਾਓਗੇ ਉਹ ਆਪੋ ਆਪਣਾ ਪ੍ਰੋਡਕਟ ਵੇਚਣਗੇ। ਜਿੱਥੇ ਕਿ ਮਾਰਗੇਜ Broker ਅਸੀਂ ਉਹਨਾਂ ਸਾਰਿਆਂ ਦੇ ਪ੍ਰੋਡਕਟ ਵੇਚਦੇ ਹਾਂ।
ਹੂੰ ਤੁਹਾਡੇ ਕੋਲੇ ਤੁਹਾਡਾ ਜਿਹੜਾ ਕੰਪਿਊਟਰ ਆ।
ਹਾਂ, ਸਾਡੇ ਕੋਲ ਸਾਰੇ ਮਤਲਬ ਇਹਨਾਂ ਚਾਰ ਪੰਜ ਮੇਜਰ ਬੈਂਕ ਦੇ ਨਾਲ ਨਾਲ ਸੱਠ ਤੋਂ ਸੱਤਰ ਛੋਟੇ ਬੈਂਕ ਜਾਂ ਲੈਂਡਰ ਹੈਗੇ ਆ ਜਿਨ੍ਹਾਂ ਤੋਂ ਚੂਜ਼ ਕਰਨਾ ਹੁੰਦਾ ਵਾ, ਹਾਂ, ਜਿਨ੍ਹਾਂ ਦਾ ਤੁਹਾਨੂੰ ਪਤਾ ਨਹੀਂ, ਕਿਉਂਕਿ ਦੇਖੋ ਇੱਕ ਤਾਂ ਮਾਰਗੇਜ Broker ਦੇ ਆਉਣ ਨਾਲ ਤੁਹਾਡਾ ਟਾਈਮ ਬਚ ਗਿਆ, ਬੈਂਕ ਟੂ ਬੈਂਕ ਤੁਹਾਨੂੰ ਨਹੀਂ ਜਾਣਾ ਪਿਆ।
ਜਿਨ੍ਹਾਂ ਦਾ ਸਾਨੂੰ ਪਤਾ ਵੀ
ਫਿਰ ਬੈਂਕ ਜਾਓਗੇ ਤੁਸੀਂ ਉਹਨਾਂ ਦੇ ਆਫਿਸ ਆਵਰ ਦੇ ਵਿੱਚ ਜਾਓਗੇ, ਅਪਾਇੰਟਮੈਂਟ ਬੁੱਕ ਕਰਕੇ ਜਾਓਗੇ, ਠੀਕ ਹੈ, ਉਹਨਾਂ ਨੂੰ ਪ੍ਰੋਪਰ ਜਿੱਦਾਂ ਡਾਕੂਮੈਂਟ ਉਹ ਮੰਗਦੇ ਉਦਾਂ ਦੋਗੇ। ਸਾਡਾ ਕੀ ਆ, ਅਸੀਂ ਮਤਲਬ ਭਾਈ ਇੱਥੇ ਬੈਠੇ ਆ, ਜਦੋਂ ਮਰਜ਼ੀ ਆ ਜਾਓ। ਦੂਜੀ ਗੱਲ, ਤੁਹਾਡਾ ਡਿਊਰਿੰਗ ਦਾ ਆਫਿਸ ਆਵਰ ਚ ਨਹੀਂ ਤੁਹਾਡਾ ਟਾਈਮ, ਤੁਸੀਂ ਈਵਨਿੰਗ ਚ ਸਾਨੂੰ ਕਾਲ ਕਰ ਸਕਦੇ ਜੋ, ਸਾਨੂੰ ਵੀਕਐਂਡ ਤੇ ਮਿਲ ਸਕਦੇ ਜੋ, ਠੀਕ ਹੈ ਨਾ? ਤੇ ਉਹ ਪ੍ਰੋਡਕਟ ਅਸੀਂ ਵੀ ਉਹੀ ਵੇਚਣੇ ਆ, ਬਟ ਅਸੀਂ ਉਹਨਾਂ ਨੂੰ ਕੰਪੇਅਰ ਕਰਕੇ ਜਿਹੜਾ ਤੁਹਾਨੂੰ ਸੂਟ ਕੀਤਾ, ਜਿਹੜੀ ਬੈਂਕ ਤੁਹਾਨੂੰ ਸੂਟ ਕੀਤੀ, ਉਹਦੇ ਚੋਂ ਲੱਭ ਕੇ ਉਹ ਤੁਹਾਨੂੰ ਦੇਣਾ, ਰੈਦਰ ਨਾ ਕਿ ਅਸੀਂ ਮਤਲਬ A N Z ਜਾਂ ਮਤਲਬ ਕਿਸੇ ਸਪੈਸੀਫਿਕ ਬੈਂਕ ਦਾ ਤੁਹਾਨੂੰ ਦੇ ਦੇਣਾ। ਤਾਂ ਉਹ ਤੁਹਾਡੇ ਲਈ ਮਤਲਬ ਬੈਨੀਫੀਸ਼ੀਅਲ ਆ, ਨਾ ਕਿ ਸਾਡੇ ਲਈ। ਸਾਨੂੰ ਕਿਸੇ ਵੀ ਬੈਂਕ ਦਾ ਪ੍ਰੋਡਕਟ ਵੇਚੀਏ, ਸਾਨੂੰ ਸੇਮ ਕਮਿਸ਼ਨ ਮਿਲਣਾ, ਸੇਮ ਹੀ ਸਰਵਿਸ ਆ, ਸੇਮ ਸਾਰਾ ਕੁਝ ਆ, ਬਟ ਤੁਹਾਡੇ ਲਈ ਉਹ ਬੈਨੀਫੀਸ਼ੀਅਲ ਹੈ ਐਜ਼ ਅ ਕਲਾਇੰਟ, ਕਿਉਂਕਿ ਅਸੀਂ ਕੰਪੇਅਰ ਕਰਕੇ ਸਾਡਾ ਕੰਪਲਾਈਂਸ ਹੀ ਸਾਡੇ ਤੇ ਆ ਕਿ ਕਲਾਇੰਟ ਦੇ ਬੈਸਟ ਇੰਟਰਸਟ ਦੇ ਵਿੱਚ ਜਿਹੜਾ ਵੀ ਪ੍ਰੋਡਕਟ ਆ ਉਹ ਉਹਨੂੰ ਰეკਮੈਂਡ ਕਰਨਾ।
ਹੂੰ ਤਾਂ ਇੱਕ ਗੱਲ ਬਈ ਹੋਰ ਵੀ ਹੋ ਜਾਂਦੀ ਹੈ, ਜਿਵੇਂ ਤੁਸੀਂ ਕਿਹਾ ਕਿ ਅ, ਬਈ ਸਾਡੇ ਕੋਲੇ ਆਓ ਹਨਾ, ਅ, ਪਰ ਆਪਣਾ ਹਾਲਾਂਕਿ ਮੈਨੂੰ ਲੱਗਦਾ ਅ, ਅ, ਲੋਕ ਸਿਆਣੇ ਨੇ, ਲੋਕਾਂ ਨੂੰ ਪਤਾ ਵੀ ਆ, ਪਰ ਬਹੁਤ ਸਾਰੇ ਲੋਕਾਂ ਦੇ ਦਿਲਾਂ 'ਚ ਇਹ ਵੀ ਹਜੇ ਹਜੇ ਤਿੱਕਰ ਵੀ ਇਹ ਗੱਲ ਹੈਗੀ ਆ, ਕਹਿੰਦੇ ਜੀ ਅਸੀਂ ਯਾਰ Broker ਕੋਲੇ ਜਾਵਾਂਗੇ, ਉਹ ਫੀਸ ਪਤਾ ਨਹੀਂ ਕਿੰਨੀ ਮੰਗੂਗਾ। ਮੈਨੂੰ ਕਈ ਆ ਜਾਂਦੇ ਨੇ, ਉਹ ਕਹਿੰਦੇ ਯਾਰ ਫਲਾਨੇ ਨੂੰ ਅ, ਸਾਡੀ ਗੱਲ ਕਰਾ ਦੇ, ਕਿੰਨੇ ਕੁ ਪੈਸੇ ਲੈਂਦਾ ਉਹ। ਫਿਰ ਮੈਂ ਉਹਨਾਂ ਨੂੰ ਸਮਝਾਉਣਾ ਵੀ ਭਾਈ ਇਹ ਆਪਣੀ ਕਿੰਨੀ ਫੀਸ ਆ ਬਈ?
ਭਾਜੀ ਸਾਡੀ ਸਰਵਿਸ ਜਿਹੜੀ ਆ ਟੋਟਲੀ ਫ੍ਰੀ ਆ।
ਮਤਲਬ ਤੁਸੀਂ ਕਸਟਮਰ ਤੋਂ ਕੁਝ
ਕਸਟਮਰ ਤੋਂ ਕੁਝ ਨਹੀਂ ਲੈਣਾ, ਸਾਨੂੰ ਬੈਂਕ ਪੈਸੇ ਦਿੰਦੀ ਆ ਉਹਦਾ ਦਾ ਲੋਨ ਵੇਚਣ ਦੇ।
ਜੀ।
ਕਿਸੇ ਵੀ ਬੈਂਕ ਦਾ ਪ੍ਰੋਡਕਟ ਵੇਚੀਏ, ਲਗਭਗ ਕਮਿਸ਼ਨ ਸਾਡਾ ਸੇਮ ਰਹਿੰਦਾ ਬੈਂਕ ਤੋਂ, ਠੀਕ ਹੈ, ਉਸ ਉਹਨਾਂ ਉਹ ਸਾਨੂੰ ਸਾਡੀ ਸਰਵਿਸਿਜ਼ ਦੇ ਪੈਸੇ ਉਹ ਬੈਂਕ ਤਾਂ ਦਿੰਦੀ ਹੈ, ਕਿਉਂਕਿ ਦੇਖੋ, ਬੈਂਕ ਨੂੰ ਵੀ ਜੇ ਕੰਮ ਡਾਇਰੈਕਟ ਕਰੇ, ਸਟਾਫ ਰੱਖਣਾ ਪਊ, ਬ੍ਰਾਂਚਸ ਖੋਲਣੀਆਂ ਪੈਣਗੀਆਂ, ਉਹਨਾਂ ਦੀ ਕਿੰਨੀ ਕਾਸਟ ਬਚਦੀ ਹੈ।
ਹੂੰ ਹੂੰ
ਉਹਨਾਂ ਦਾ ਉਹੀ ਕੰਮ ਬਾਹਰ ਸਾਡੇ ਵਰਗੇ Broker ਬੈਠੇ ਕਰ ਦਿੰਦੇ ਆ ਤੇ ਜੇ ਹਾਂ ਕਰ ਦੇਣੀ ਹੈ ਨਾ।
ਹੂੰ ਜਿਹੜੀ ਕਾਗਜ਼ੀ ਕਾਰਵਾਈ ਹੈ ਤੁਸੀਂ ਕਰ ਦੇਣੀ ਆ। ਹੂੰ
ਤਾਂ ਅੱਜ ਕੱਲ ਬੈਂਕ ਵੈਸੇ ਵੀ ਤੁਸੀਂ ਕਿਸੇ ਵੀ ਬੈਂਕ ਨਾਰਮਲੀ ਜਾ ਕੇ ਦੇਖੋ ਕਿ ਉੱਥੇ ਮਤਲਬ ਬਹੁਤ ਘੱਟ ਹੀ ਕੰਮ ਜਿਹੜੇ ਆ ਉੱਥੇ ਲਾਈਵ ਹੁੰਦੇ ਆ ਬੈਂਕ ਦੇ ਵਿੱਚ।
ਹੂੰ
ਸਾਰੀਆਂ ਜਿਹੜੀਆਂ ਸਰਵਿਸਿਜ਼ ਆ ਬੈਕਗ੍ਰਾਉਂਡ ਤੇ, ਉਹ ਕਹਿਣਗੇ ਫੋਨ ਕਰ ਲਓ ਜਾਂ ਤੁਸੀਂ ਇਸ ਡਿਪਾਰਟਮੈਂਟ ਨੂੰ ਮਿਲ ਲਓ, ਅਪਾਇੰਟਮੈਂਟ ਬੁੱਕ ਕਰ ਲਓ, ਇਦਾਂ ਵਾ।
ਹੂੰ ਹੂੰ
ਬੈਂਕਾਂ ਦਾ ਪਹਿਲਾਂ ਵਾਂਗੂ ਨਹੀਂ ਕਿ ਹਰ ਚੀਜ਼ ਬੈਂਕ 'ਚ ਹੁੰਦੀ ਆ।
ਹੂੰ
ਅੱਜ ਕੱਲ ਹਰ ਚੀਜ਼ ਜਿਹੜੀ ਆ ਉਹ ਬੈਂਕ ਤੋਂ ਪਾਸੇ ਹੋਣ ਲੱਗੀ ਆ।
ਹੂੰ ਇੱਕ ਹੋਰ ਵੀ ਗੱਲ ਹੈ ਜਿਹੜੀ ਮੇਰੀ ਹੁਣ ਅ, ਗੱਲਾਂ ਕਰਦੇ ਕਰਦੇ ਮੇਰੇ ਦਿਮਾਗ 'ਚ ਆਈ ਗੱਲ ਬਈ, ਕਿ ਵੀ ਹੋ ਜਾਂਦਾ ਨਾ, ਅ, ਅਸੀਂ ਭਾਵੇਂ ਬੇਸ਼ੱਕ ਅ, ਗੋਰਿਆਂ ਦੇ ਮੁਲਕ 'ਚ ਆ ਗਏ ਆ, ਪਰ ਸਾਡੇ 'ਚੋਂ ਬਹੁਤੇ ਇਹੋ ਜਿਹੇ ਨੇ ਜਿਹੜੇ ਅ, ਉਹ ਕਹਿੰਦੇ ਨਾ ਵੀ ਕਿਉਂਕਿ ਪੰਜਾਬੀ ਸਾਡੀ ਮਾਂ ਬੋਲੀ ਆ, ਅੰਗਰੇਜ਼ੀ ਸਾਡੀ ਅਸੀਂ ਤਾਂ ਇੱਥੇ ਆ ਕੇ ਸਿੱਖੀ ਆ ਜਾਂ ਸਿੱਖ ਰਹੇ ਆ ਹਨਾ।
ਹਾਂਜੀ
ਕਹਿੰਦੇ ਅੰਗਰੇਜ਼ੀ ਦੇ ਵਿੱਚ ਸਾਨੂੰ ਬੈਂਕ ਵਾਲਾ ਕੁਛ ਦੱਸ ਦਿੰਦਾ, ਫਿਰ ਉਹ ਸਾਨੂੰ ਸਮਝ ਨਹੀਂ ਆਉਂਦੀ, ਕਨਫਿਊਜ਼ਨ ਹੋ ਜਾਂਦੀ ਆ। ਉਹ ਕਹਿੰਦਾ ਆਹ ਚਾਹੀਦਾ ਸੀ, ਮੈਂ ਆਹ ਕਿਹਾ ਸੀਗਾ। ਜਦੋਂ ਤੁਸੀਂ ਯੂਬੀ ਫਾਈਨੈਂਸ਼ੀਅਲ ਸਰਵਿਸਿਜ਼ ਦੇ ਦਫ਼ਤਰ ਦੇ ਵਿੱਚ ਆਉਣਾ ਨਾ, ਜਿਵੇਂ ਤੁਸੀਂ ਦੇਖ ਰਹੇ ਹੋ ਬਾਈ ਹਰਪ੍ਰੀਤ ਸਿੰਘ ਆਪ ਆਪਣੀ ਭਾਸ਼ਾ ਦੇ ਵਿੱਚ ਹੀ ਗੱਲ ਕਰਦੇ ਨੇ, ਤੁਹਾਡੇ ਲਈ ਇਹ ਕਾਜ਼ ਇਹ ਕੰਮ ਬਹੁਤ ਸੌਖਾ ਹੋ ਜਾਂਦਾ ਬਾਈ। ਇਹ ਵੀ ਇੱਕ ਇੱਕ ਬੈਨੀਫਿਟ ਹੈ ਜੀ ਬਾਈ।
ਹਾਂਜੀ, ਦੇਖੋ ਬਾਈ, ਜਦੋਂ ਆਪਾਂ ਕਿਸੇ ਵੀ ਮਤਲਬ ਮਤਲਬ ਜਿਹੜੀ ਪ੍ਰੋਫੈਸ਼ਨਲ ਭਾਸ਼ਾ ਹੁੰਦੀ ਨਾ ਕਿਸੇ ਵੀ ਕਿੱਤੇ ਦੀ, ਉਹ ਬੜੀ ਵੱਖਰੀ ਹੁੰਦੀ ਨਾਰਮਲ ਇੰਗਲਿਸ਼ ਦੇ ਨਾਲੋਂ, ਹਨਾ।
ਬਿਲਕੁਲ ਬਿਲਕੁਲ।
ਜੇ ਇੰਗਲਿਸ਼ ਭਾਵੇਂ ਆਪਾਂ ਨੂੰ ਆਉਂਦੀ ਵੀ ਹੋਵੇ, ਕੋਈ ਐਲਐਮਆਈ ਕਹਿ ਦਿੰਦਾ ਕੋਈ, ਹਨਾ, ਕੰਟਰੈਕਟ ਦੇ ਵਿੱਚ ਸੌ ਚੀਜ਼ਾਂ ਹੁੰਦੀਆਂ ਸਾਰੀਆਂ, ਉਹ ਟਰਮਸ ਆਪਾਂ ਨੂੰ ਕਈ ਵਾਰੀ ਸ਼ਾਰਟ ਫਾਰਮ 'ਚ ਬੋਲੀ ਗਿਆ ਵਰਡ ਜਿਹੜਾ ਸਮਝ ਨਹੀਂ ਆਉਂਦਾ।
ਹੂੰ ਜੀ। ਹੂੰ ਹੂੰ
ਤਾਂ ਉਹ ਮਤਲਬ ਆਬਵੀਅਸਲੀ ਅਸੀਂ ਸਾਰਾ ਕੁਝ ਮਤਲਬ ਪੰਜਾਬੀ 'ਚ ਆਪਣੀ ਭਾਸ਼ਾ 'ਚ ਕਰਦੇ ਆ ਤੇ ਮਤਲਬ ਕਲੀਅਰਲੀ ਹਰ ਬੰਦੇ ਨੂੰ ਐਕਸਪਲੇਨ ਕਰੀਦਾ, ਹਨਾ।
ਹੂੰ ਜੀ।
ਕੋਈ ਵੀ ਉਹਦਾ ਕੁਐਸਚਨ ਆ, ਉਹਨੂੰ ਦੋ ਵਾਰੀ, ਚਾਰ ਵਾਰੀ, ਛੇ ਵਾਰੀ, ਕਿੰਨੀ ਵਾਰੀ ਮਰਜ਼ੀ ਪੁੱਛੇ। ਪਿੱਛੇ ਜੇ ਮੇਰੇ ਕੋਲ ਇੱਕ ਬ੍ਰਿਸਬੇਨ ਸੀਗਾ ਮੁੰਡਾ, ਤਾਂ ਉਹਦਾ ਲੋਨ ਕਰਵਾਇਆ ਤੇ ਉਹ ਲੋਨ ਹੋਣ ਤੋਂ ਬਾਅਦ ਕਹਿੰਦਾ ਉਹਦਾ ਭਾਈ ਤੁਹਾਡਾ ਬਹੁਤ ਬਹੁਤ thank you.
ਹੂੰ ਹੂੰ
ਮੈਂ ਕੀ ਹੋਇਆ? ਆਂਦਾ ਜੀ ਭਾਈ ਮੈਂ ਜਿੰਨੇ ਤੁਹਾਨੂੰ ਫੋਨ ਕੀਤੇ ਨਾ, ਮਤਲਬ ਮੈਂ ਮੈਂ ਆਪ ਸੋਚਦਾ ਸੀ ਵੀ ਮੈਂ ਤੁਹਾਨੂੰ ਕਿੰਨਾ ਤੰਗ ਕਰਦਾ, ਵੀ ਕਦੋਂ ਮਰਜ਼ੀ ਫੋਨ ਲਾ ਲੈਣਾ, ਕੋਈ ਕੁਐਸਚਨ ਹੁੰਦਾ ਮੈਂ ਤੁਹਾਨੂੰ ਫੋਨ ਲਾ ਲੈਣਾ।
ਹੂੰ ਬਿਲਕੁਲ।
ਕਿਉਂਕਿ ਜਦੋਂ ਫਸਟ ਟਾਈਮ ਹੁੰਦਾ ਆਪਾਂ ਨੂੰ ਨਹੀਂ ਪਤਾ ਹੁੰਦਾ ਕੀ ਆਪਾਂ ਕਰਨਾ, ਕਿਵੇਂ ਕਰਨਾ, ਤਾਂ ਉਹ ਸਾਰੇ ਕੁਐਸਚਨ ਦੇ ਆਨਸਰ ਕਰਨ ਲਈ ਅਸੀਂ ਬੈਠੇ ਹਾਂ।
ਹੂੰ ਹੂੰ ਬਿਲਕੁਲ ਜੀ। ਸੇ ਜੇਕਰ ਤੁਸੀਂ ਵੀ ਆਪਣਾ ਅ, ਘਰ ਲੈਣਾ, ਪਹਿਲਾ ਘਰ ਲੈਣਾ, ਜਾਂ ਫਿਰ ਤੁਸੀਂ ਆਪਣੇ ਵਪਾਰ ਦੇ ਵਿੱਚ ਕੋਈ ਬਿਜ਼ਨਸ ਲੋਨ ਲੈਣਾ, ਕੋਈ ਕਾਰ ਜਾਂ ਟਰੱਕ ਦਾ ਲੋਨ ਲੈਣਾ, ਤਾਂ ਜ਼ਰੂਰ ਯੂਵੀ ਫਾਈਨੈਂਸ਼ੀਅਲ ਸਰਵਿਸਿਜ਼ ਨੂੰ ਸੰਪਰਕ ਕਰ ਸਕਦੇ ਹੋ ਆਲ ਓਵਰ ਆਸਟਰੇਲੀਆ ਤੋਂ ਬੈਠ ਕੇ। ਜਿਹੜੀ ਇਹਨਾਂ ਦੀ ਵੈਬਸਾਈਟ ਹੈ ਜੀ, ਤੁਸੀਂ ਵੈਬਸਾਈਟ ਤੇ ਜਾ ਕੇ ਇਹਨਾਂ ਨੂੰ ਈਮੇਲ ਕਰ ਸਕਦੇ ਹੋ। ਕੰਟੈਕਟ ਨੰਬਰ ਤੁਹਾਡੇ ਤੇ ਚੱਲ ਰਹੇ ਨੇ ਸਕਰੀਨ ਉੱਪਰ, ਉਹਨਾਂ ਸਕਰੀਨ ਦੇ ਉੱਪਰ ਦਿੱਤੇ ਗਏ ਨੰਬਰਾਂ ਤੇ ਤੁਸੀਂ ਬਾਈ ਹਰਪ੍ਰੀਤ ਸਿੰਘ ਹੁਣਾਂ ਨਾਲ ਅ, ਸੰਪਰਕ ਕਰ ਸਕਦੇ ਹੋ। ਬਾਈ ਇੱਕ ਗੱਲ ਹੋਰ ਹੋ ਜਾਂਦੀ ਹੈ ਜੀ, ਅ, ਆਪਾਂ ਹੁਣ ਗੱਲ ਕਰਦੇ ਸੀਗੇ ਫਸਟ ਹੋਮ ਬਾਇਰ ਦੀ, ਹੈ ਨਾ, ਤੇ ਉਹਦੇ 'ਚ ਜਿਹੜਾ ਪਹਿਲਾ ਘਰ ਆ ਜੀ, ਹੁਣ ਪਹਿਲੇ ਘਰ ਦੇ ਵਿੱਚ ਬੰਦਾ, ਦੋ ਚੀਜ਼ਾਂ ਨੇ।
ਹਾਂਜੀ ਹਾਂਜੀ
ਹੁਣ ਮਾਰਕੀਟ ਦੇ ਵਿੱਚ ਬਹੁਤ ਸੋਹਣੇ ਸੋਹਣੇ ਘਰ ਪਏ ਹੁੰਦੇ ਨੇ, ਉਹ ਜਿਹੜੇ ਲੱਗੇ ਹੁੰਦੇ ਨੇ ਔਨ ਸੇਲ ਲੱਗੇ ਹੁੰਦੇ ਨੇ।
ਹਾਂਜੀ
ਅਹ ਜਿਹਨੇ ਮੇਰੇ ਵਰਗੇ ਨੇ ਪਹਿਲਾ ਘਰ ਲੈਣਾ ਹੁੰਦਾ, ਉਹ ਆਪਣੀ ਘਰ ਵਾਲੀ ਨੂੰ ਕਾਰ 'ਚ ਬਿਠਾਉਂਦਾ, ਕਹਿੰਦਾ ਆਪਾਂ ਚੱਲ ਘਰ ਚੱਲ ਦੇਖ ਕੇ ਆਉਂਦੇ ਆ।
ਹਾਂਜੀ।
ਫਿਰ ਉਹ ਦੋ ਦਿਨ ਚਾਰ ਦਿਨ ਘਰ ਦੇਖਦੇ ਨੇ, ਐਕਸਪਲੋਰ ਕਰਦੇ ਨੇ ਏਰੀਆ, ਇੱਕ ਖਾਸ ਏਰੀਆ ਦੇ ਵਿੱਚ ਉਹਨਾਂ ਨੂੰ ਕੋਈ ਘਰ ਪਸੰਦ ਆ ਜਾਂਦਾ। ਉਹਦੀ ਘਰ ਵਾਲੀ ਮੁੰਡੇ ਦੀ ਕਹਿੰਦੀ ਵੀ ਮੈਂ ਤਾਂ ਹੁਣ ਆਹੀ ਘਰ ਲੈਣਾ। ਫਿਰ ਉਸ ਤੋਂ ਬਾਅਦ ਉਹ ਜਾਂਦਾ ਆਪਣੀ ਬੈਂਕ ਕੋਲੇ ਜਾਂ ਤੁਹਾਡੇ ਕੋਲੇ, ਫਿਰ ਤੁਹਾਡੇ ਵਰਗਾ ਵੀਰ ਕਹਿ ਦਿੰਦਾ ਨਹੀਂ ਯਾਰ ਵੀ ਤੇਰਾ ਇੰਨਾ ਬਜਟ ਹੈ ਨਹੀਂ। ਸਵਾਲ ਮੇਰਾ ਇਹ ਆ ਵੀ ਬੰਦਾ ਆਪਣਾ ਬਜਟ ਪਹਿਲਾਂ ਦੇਖੇ ਕਿ ਬੰਦਾ ਆਪਣਾ ਘਰ ਜਾਂ ਪ੍ਰਾਪਰਟੀ ਪਹਿਲਾਂ ਦੇਖੇ?
ਦੇਖੋ ਭਾਜੀ, ਆਬਵੀਅਸਲੀ ਬਜਟ ਮੇਰੇ ਅਕੋਰਡਿੰਗ ਪਹਿਲਾਂ ਵੇਖਣਾ ਚਾਹੀਦਾ ਤੇ ਨਾਲ ਮਤਲਬ ਹੋਰ ਵੀ ਫੈਕਟ ਚੈੱਕ ਕਰਨੇ ਚਾਹੀਦੇ, ਜਿੱਦਾਂ ਮਤਲਬ ਕਨਵੈਂਸਰ ਨੂੰ ਵੀ ਗੱਲ ਕਰੋ ਤੁਸੀਂ, ਬੈਂਕ ਨੂੰ ਮਿਲੋ, Broker ਨੂੰ ਮਿਲੋ। ਉਹਦੇ ਨਾਲ ਕੀ ਹੁੰਦਾ ਕਿ ਤੁਹਾਨੂੰ ਥੋੜਾ ਜਿਹਾ ਆਈਡੀਆ ਮਿਲ ਜਾਂਦਾ ਕਿ ਤੁਸੀਂ ਕੀ ਕੀ ਅਫੋਰਡ ਕਰਦੇ ਜੋ ਤੇ ਕੀ ਸਟੈਪਸ ਇਨਵੋਲਵ ਆ।
ਹੂੰ
ਹੁਣ ਬੇਸਿਕਲੀ ਆਪਾਂ ਘਰ, ਮੈਂ ਜੋ ਵੇਖਿਆ ਆਪਣੇ ਐਕਸਪੀਰੀਅੰਸ ਤੋਂ, ਲੋਕੀ ਕਿੱਦਾਂ ਲੈਂਦੇ ਆ ਕਿ ਆਪਾਂ ਵੀਕਐਂਡ ਤੇ ਨਾ ਜਦੋਂ ਆਪਾਂ ਮਤਲਬ ਤੀਹ ਚਾਲੀ ਪਰਸੈਂਟ ਰੈਡੀ ਹੁੰਦੇ ਨਾ, ਇਹ ਸੋਚਦੇ ਵੀ ਮੈਂ ਅਗਲੇ ਤਿੰਨ ਚਾਰ ਮਹੀਨੇ 'ਚ ਘਰ ਲੈਣਾ, ਤਾਂ ਉਦੋਂ ਆਪਾਂ ਵੇਖਣੇ ਸ਼ੁਰੂ ਕਰ ਦਿੰਦੇ ਆ।
ਹੂੰ
ਉਹਦੇ ਦੌਰਾਨ ਆਪਾਂ ਨੂੰ ਕਦੀ ਕੋਈ ਚੀਜ਼ ਚੰਗੀ ਲੱਗੀ, ਫਿਰ ਆਪਾਂ ਕਹਿੰਦੇ ਆਪਾਂ ਹੈ ਨਾ ਲੈਣਾ ਵਾ।
ਹੂੰ
ਤਾਂ ਉੱਥੇ ਕੀ ਹੁੰਦਾ ਕਿ ਆਪਾਂ ਉਹ ਫਿਰ ਏਜੰਟ ਜਿਹੜਾ ਵੇਚਣ ਡਿਆ ਉਹਦੇ ਨਾਲ ਗੱਲ ਕਰਦੇ, ਉਹਦਾ ਜੋ ਵੀ ਪ੍ਰਾਈਸ ਆ ਤੇ ਉੱਥੇ ਆਪਣਾ ਉਹ ਪ੍ਰਾਈਸ ਤੈਅ ਹੋ ਜਾਂਦਾ, ਆਪਾਂ ਕੰਟਰੈਕਟ ਸਾਈਨ ਕਰ ਦਿੰਦੇ ਹਨਾ।
ਜੀ।
ਉਹ ਕੰਟਰੈਕਟ ਨਾ ਤਾਂ ਉਸ ਟਾਈਮ ਤੇ ਬੰਦੇ ਕੋ ਆਪਣਾ ਫਾਈਨੈਂਸ਼ੀਅਲ ਐਡਵਾਈਜ਼ਰ ਹੁੰਦਾ ਤੇ ਨਾ ਆਪਣਾ ਲੀਗਲ ਐਡਵਾਈਜ਼ਰ ਹੁੰਦਾ, ਕਨਵੈਂਸਰ, ਦੋਨਾਂ ਨਾਲ ਗੱਲ ਨਹੀਂ ਕੀਤੀ ਹੁੰਦੀ ਉਸ ਦੌਰਾਨ।
ਹੂੰ
ਉਹ ਬੰਦੇ ਫਿਰ ਉਸ ਤੋਂ ਬਾਅਦ ਆਪਾਂ ਲੱਭਣੇ ਸ਼ੁਰੂ ਕਰਦੇ ਕਿ ਹੁਣ ਬੈਂਕ ਕੋ ਲੋਨ ਕਰਵਾਈਏ, ਕਨਵੈਂਸਰ ਨੂੰ ਕੰਟਰੈਕਟ ਭੇਜੀਏ ਰਿਵਿਊ ਦੇ ਲਈ।
ਹੂੰ ਹੂੰ
ਤੇ ਉਹ ਚਲੋ ਜੇ ਤੇ ਉਹ ਕਨਵੈਂਸਰ, ਹੁਣ ਦੇਖੋ ਆਪਣੇ ਕੋਲ ਤਿੰਨ ਦਿਨ ਦਾ ਕੂਲਿੰਗ ਆਫ ਪੀਰੀਅਡ ਹੁੰਦਾ, ਜੇ ਤੇ ਆਪਾਂ ਕਨਵੈਂਸਰ ਜਾਂ ਆਪਣਾ ਸੋਲਿਸਿਟਰ ਪਹਿਲਾਂ ਆਪਾਂ ਕਿਸੇ ਨਾਲ ਗੱਲ ਕੀਤੀ ਆ ਤਾਂ ਆਪਾਂ ਉਹਨੂੰ ਔਨ the spot email ਕਰਾਂਗੇ, ਕੰਟਰੈਕਟ ਬਾਈ ਮੈਂ ਸਾਈਨ ਕਰਤਾ, ਚੈੱਕ ਕਰ ਲਾ।
ਜੀ। ਜੀ।
ਠੀਕ ਹੈ। ਜੇ ਆਪਾਂ ਨਹੀਂ ਕੀਤਾ, ਮੋਸਟਲੀ ਕੰਟਰੈਕਟ ਵੀਕਐਂਡ ਤੇ ਸਾਈਨ ਹੁੰਦੇ ਆ ਤੇ ਫਿਰ ਆਪਣਾ ਕੂਲਿੰਗ ਆਫ ਉਧਰੋਂ ਮੁੱਕਣ ਦਿਆ ਹੁੰਦਾ, ਉਧਰੋਂ ਆਪਾਂ ਮਤਲਬ ਹਲੇ ਸਾਰੇ ਰਿਵਿਊ ਨਹੀਂ ਕਰਵਾਇਆ ਹੈ ਨਾ।
ਹੂੰ ਮੁੱਕਣਾ, ਹਾਂ। ਹੂੰ
ਦੂਜਾ ਫਿਰ ਆਪਾਂ ਨੂੰ ਪਤਾ ਨਹੀਂ ਕਿ ਆਪਾਂ ਸਬਜੈਕਟ ਟੂ ਫਾਈਨਾਂਸ ਸਾਈਨ ਕਰਨਾ, ਆਪਾਂ ਬਿਲਡਿੰਗ ਜਾਂ ਪੈਸਟ ਦੀ ਕੰਡੀਸ਼ਨ ਪਾਉਣੀ ਆ ਜਾਂ ਹੋਰ ਵੀ ਏਬੀਸੀ ਕੋਈ ਵੀ ਇਦਾਂ ਦੀ ਟਰਮ ਰੱਖਣੀ ਵਿੱਚ ਜਾਂ ਨਹੀਂ ਰੱਖਣੀ। ਆਪਾਂ ਇੱਕ ਸਾਈਨ ਕਰਤਾ ਬਲਾਈਂਡਲੀ, ਤਾਂ ਹੁਣ ਆਪਾਂ ਉਹਨੂੰ ਅਚੀਵ ਕਰਨਾ।
ਹੂੰ
ਫਿਰ ਆਪਾਂ ਕਿਉਂਕਿ ਆਪਾਂ ਕੰਟਰੈਕਟ ਚ ਆ ਗਏ, ਫਿਰ ਆਪਾਂ ਬੈਂਕ ਕੋ ਜਾਈਏ, Broker ਕੋ ਜਾਈਏ, ਆਪਾਂ ਨੂੰ ਹੁੰਦਾ ਕਿ ਹੁਣ ਆਪਾਂ ਇਹਨੂੰ ਜਿੰਨਾ ਜਿੰਨੇ ਦਾ ਘਰ ਲਿਆ ਇੰਨਾ ਲੋਨ ਲੈਣਾ ਜਾਂ ਇਹਨਾਂ ਨੂੰ ਆਪਾਂ ਮੀਟ ਕਰਨਾ।
ਹੂੰ ਹੂੰ ਹੂੰ
ਜੇ ਤੁਸੀਂ ਪਹਿਲਾਂ ਉਹੀ ਚੀਜ਼ ਆਪਣੇ Broker ਨਾਲ ਜਾਂ ਬੈਂਕ ਨਾਲ ਡਿਸਕਸ ਕਰੋ ਤੇ ਪ੍ਰੀ ਅਪਰੂਵਲ ਆਰਗੇਨਾਈਜ਼ ਕਰੋ, ਉਹਦੇ ਨਾਲ ਕੀ ਹੁੰਦਾ ਕਿ ਤੁਹਾਨੂੰ ਪਤਾ ਕਿ ਮੇਰਾ ਬਜਟ ਫਾਰ ਐਗਜ਼ਾਮਪਲ ਸੱਤ ਲੱਖ ਦਾ, ਘਰ ਲੱਗਾ ਸੇਲ ਤੇ ਸੱਤ ਤੋਂ ਸਾਢੇ ਸੱਤ, ਠੀਕ ਹੈ।
ਜੀ। ਹੂੰ ਹੂੰ ਹੂੰ
ਹੁਣ ਤੁਸੀਂ ਉੱਥੇ ਜਿਹੜੀ ਨੈਗੋਸ਼ੀਏਸ਼ਨ ਉਹ ਤੁਹਾਡੀ ਟਰਮ ਤੇ ਹੋਣੀ ਆ।
ਹੂੰ
ਬਾਈ ਤੁਸੀਂ ਕਹਿਣਾ ਵੀ ਰੀਅਲ ਸਟੇਟ ਹੋਣਗੇ ਮੇਰਾ ਮੈਂ ਸੱਤ ਲੱਖ ਦਾ ਮੈਂ ਅਫੋਰਡ ਕਰਦਾ, ਦਸ ਤੋਂ ਸੱਤ ਦਾ ਵੇਚਣਾ ਜਾਂ ਨਹੀਂ ਵੇਚਣਾ, ਠੀਕ ਹੈ।
ਹੂੰ
ਕਰ ਕਤਰ ਕੇ ਚਲੋ ਦਸ ਵੀਹ ਹਜ਼ਾਰ ਵਾਧਾ ਘਾਟਾ ਹੋ ਜਾਊਗਾ, ਰੈਦਰ ਤੁਹਾਨੂੰ ਪਤਾ ਤਾਂ ਹੈਗਾ ਨਾ ਮੈਂ ਕਿੱਥੇ ਸਟੈਂਡ ਕਰਨ ਡਿਆ।
ਹੂੰ ਹੂੰ
ਨਹੀਂ ਤੇ ਤੁਸੀਂ ਮਤਲਬ ਤੁਹਾਨੂੰ ਪਤਾ ਨਹੀਂਗਾ, ਤੁਸੀਂ ਕੰਟਰੈਕਟ ਸਾਈਨ ਕਰ ਦੇਣਾ, ਫਿਰ ਜਿਹੜੀ ਆ ਫਿਰ ਨੈਗੋਸ਼ੀਏਸ਼ਨ ਨਹੀਂ ਹੋਣੀ, ਫਿਰ ਸਿਰਫ ਉਹਨੂੰ ਤੁਹਾਡਾ ਜੋ ਤੁਸੀਂ ਸਾਈਨ ਕੀਤਾ ਉਹਨੂੰ ਅਚੀਵ ਕੀਤਾ ਜਾਣਾ, ਠੀਕ ਹੈ।
ਹੂੰ
ਮੈਨੂੰ ਜੋ ਲੱਗਦਾ ਕਿ ਜੇ ਤੁਸੀਂ ਪਹਿਲਾਂ ਪ੍ਰੀ ਅਪਰੂਵਲ ਅਰੇਂਜ ਕਰੋ ਤੇ ਤੁਸੀਂ ਸੇਮ ਘਰ ਜਿਹੜਾ ਵਾ ਦਸ ਤੋਂ ਵੀਹ ਹਜ਼ਾਰ ਡਾਲਰ ਸਸਤਾ ਖਰੀਦੋਗੇ, ਕਿਉਂਕਿ ਤੁਹਾਨੂੰ ਪਤਾ ਤਾਂ ਨਹੀਂ ਕਿੱਥੇ ਸਟੈਂਡ ਕਰਦੇ ਜੋ ਤੁਸੀਂ।
ਹੂੰ
ਤੁਹਾਡੇ ਕੋਲ ਏਜੰਟ ਨੂੰ ਵੀ ਜਾ ਕੇ ਦੱਸੋਗੇ ਕਿ ਬਾਈ ਮੇਰੀ ਪ੍ਰੀ ਅਪਰੂਵਲ ਹੈਗੀ ਆ, ਆਮ ਰੈਡੀ ਟੂ ਬਾਏ, ਤਾਂ ਉਹ ਵੀ ਮੋਰ ਕੌਨਫੀਡੈਂਸ ਦੇ ਨਾਲ ਤੁਹਾਡੀ ਗੱਲ ਸੁਣੇਗਾ, ਕਰੇਗਾ ਕਿ ਉਹਨੂੰ ਪਤਾ ਬੰਦਾ ਸੀਰੀਅਸ ਹੈ।
ਹੂੰ
ਤੇ ਜਦੋਂ ਆਪਾਂ ਜੇ ਆਪਾਂ ਸਬਜੈਕਟ ਟੂ ਫਾਈਨਾਂਸ ਪਾਵਾਂਗੇ ਜਾਂ ਕੋਈ ਵੀ ਹੋਰ ਟਰਮ ਪਾਵਾਂਗੇ ਤਾਂ ਆਪਾਂ ਨੂੰ ਇੱਕ ਤਾਂ ਪਤਾ ਕਿਹੜੀ ਪਾਉਣੀ ਆ ਤੇ ਇੱਕ ਆਪਾਂ ਨੂੰ ਪਤਾ ਕਿੰਨੇ ਦਿਨ ਚਾਹੀਦੇ ਆ, ਜੋ ਵੀ ਆਪਾਂ ਨੂੰ ਹਨਾ ਰਿਕੁਆਇਰਮੈਂਟਸ ਆ।
ਤੇ ਬਈ ਹੁਣ ਜੇਕਰ ਆਪਣੀ ਨਾ ਗੱਲਾਂ ਤੋਂ ਸੁਣ ਕੇ ਜੇਕਰ ਕੋਈ ਭੈਣ ਭਰਾ ਆਉਣਾ ਚਾਹੁੰਦਾ ਆਪਣੇ ਕੋਲੇ, ਤੁਸੀਂ ਉਹਨਾਂ ਦੀ ਪ੍ਰੀ ਅਪਰੂਵਲ ਬੈਂਕ ਤੋਂ ਲੈ ਕੇ ਦੇ ਦਿੰਦੇ ਹੋ, ਤੇ ਉਹਦੇ ਲਈ ਕੀ ਕੀ ਡਾਕੂਮੈਂਟਸ ਦੀ ਲੋੜ ਆ ਉਹਨਾਂ ਨੂੰ, ਕੀ ਕਿਵੇਂ ਤੁਸੀਂ ਅਸੈਸ ਕਰਦੇ ਹੋ ਸਾਰਾ ਕੁਝ?
ਹਾਂਜੀ ਭਾਜੀ, ਬੇਸਿਕਲੀ ਲੋਨ ਦੇ ਲਈ ਆਪਾਂ ਨੂੰ ਇੱਕ ਤਾਂ ਆਈਡੀ ਚਾਹੀਦੀ ਹੁੰਦੀ ਹੰਡਰਡ ਪੁਆਇੰਟ ਹੈ ਨਾ, I D, driving licence, passport, Medicare. ਦੂਜਾ ਜੇ ਕੋਈ ਸਿਟੀਜ਼ਨ ਨਹੀਂਗਾ ਉਹਦਾ ਵੀਜ਼ਾ, ਤੇ ਤੀਜੀ ਚੀਜ਼ ਆਪਾਂ ਨੂੰ ਇਨਕਮ ਡਾਕੂਮੈਂਟ ਚਾਹੀਦੇ ਹੁੰਦੇ ਆ।
ਹੂੰ ਹੂੰ ਜੀ।
ਠੀਕ ਹੈ, ਸਾਰੀ ਜਿਹੜੀ ਇਨਫੋਰਮੇਸ਼ਨ ਅਸੀਂ ਲਗਭਗ ਆਨਲਾਈਨ ਹੀ ਲੈ ਲੈਂਦੇ ਆ।
ਹੂੰ ਹੂੰ
ਅੱਜ ਕੱਲ੍ਹ ਅੱਜ ਕੱਲ੍ਹ ਮਤਲਬ ਫੇਸ ਟੂ ਫੇਸ ਮੀਟਿੰਗ ਇੰਨੀ ਰਿਕੁਆਇਰਡ ਨਹੀਂ, ਬਟ ਫਿਰ ਵੀ ਜੇ ਕੋਈ ਲੋਕਲ ਆ ਤੇ ਕਈ ਵਾਰੀ ਮਿਲਣ ਆਉਂਦੇ ਆ, welcome ਆ, ਕਦੋਂ ਮਰਜ਼ੀ ਆਓ, ਜਿੰਨੀ ਵਾਰੀ ਮਰਜ਼ੀ ਆਓ।
ਬਿਲਕੁਲ। ਹੂੰ ਹੂੰ ਹੂੰ
ਬਟ ਅਸੀਂ ਕਿਤੇ ਵੀ ਆਸਟਰੇਲੀਆ ਵਾਈਡ ਸਾਰੇ ਕਿਤੇ ਸਰਵ ਕਰ ਸਕਦੇ ਆ। ਸਾਰੀ ਜਿਹੜੀ ਸਾਡਾ ਸਿਸਟਮ ਆਨਲਾਈਨ ਚੱਲਦਾ ਤੇ ਆਨਲਾਈਨ ਡਾਕੂਮੈਂਟੇਸ਼ਨ, ਇਹ ਤਿੰਨ ਹੀ ਹੁੰਦੇ, ਆਈਡੀਜ਼, ਪੇ ਸਲਿੱਪ ਤੇ ਜੇ ਪ੍ਰਾਪਰਟੀ ਲੈ ਲਈ ਹੈ ਤਾਂ ਉਹਦਾ ਕੰਟਰੈਕਟ।
ਹੂੰ ਹੂੰ ਜੀ।
ਹੋਰ ਤੋਂ ਇਲਾਵਾ ਚੌਥੀ ਕੋਈ ਚੀਜ਼ ਨਹੀਂ ਹੁੰਦੀ।
ਜੀ ਬਿਲਕੁਲ ਜੀ। ਸੋ ਬਈ ਇਸ ਤੋਂ ਇਲਾਵਾ ਯੂਬੀ ਫਾਈਨੈਂਸ਼ੀਅਲ ਦੀ ਅੰਡਰ ਵਨ ਰੂਫ ਆਪਾਂ ਹੋਰ ਕੀ ਕੀ ਸਰਵਿਸ ਜਿਹੜੀਆਂ ਆਪਾਂ ਦਿੰਨੇ ਆ?
ਹਾਂਜੀ, ਮੇਰੀ ਸਿਸਟਰ ਮਤਲਬ ਅਕਾਊਂਟੈਂਟ ਆ ਤੇ ਉਹ ਅਕਾਊਂਟੈਂਟ ਦੀਆਂ ਸਰਵਿਸਿਜ਼ ਵੀ ਅਸੀਂ ਇੱਥੇ ਹੀ ਦਿੰਦੇ ਆ, ਤੇ ਨਾਲ ਦੇ ਨਾਲ ਹੋਮ ਲੋਨ ਦੇ ਨਾਲ ਜਿੱਦਾਂ ਕਿ ਬਿਜ਼ਨਸ ਲੋਨ, ਟਰੱਕ ਲੋਨ ਜਾਂ ਕਮਰਸ਼ੀਅਲ ਲੋਨ, ਕਿਸੇ ਵੀ ਤਰ੍ਹਾਂ ਦੀ ਲੋਨ ਦੇ ਰਿਲੇਟਡ ਜਿਹੜਾ ਵੀ ਕੋਈ ਮਤਲਬ ਹੈਗੀ ਕਿਸੇ ਦਾ ਕੁਐਸਚਨ ਜਾਂ ਕਿਸੇ ਨੂੰ ਮਤਲਬ ਲੈਣਾ ਵਾ, ਤੇ ਉਹ ਸਾਰੀਆਂ ਸਰਵਿਸਿਜ਼ ਅਸੀਂ ਇੱਥੇ ਮੁਹੱਈਆ ਕਰਵਾਉਂਦੇ ਹਾਂ।
ਹੂੰ ਹੂੰ ਬਿਲਕੁਲ ਜੀ। ਅਹ ਜਿਵੇਂ ਮੈਂ ਦੋਸਤੋ ਪਹਿਲਾਂ ਕਹਿ ਕੇ ਹਟਿਆ ਕਿ ਅਹ ਵੈਸੇ ਤਾਂ ਬਾਈ ਹੁਣੀ ਅਹ ਪੂਰੇ ਆਸਟਰੇਲੀਆ ਵਾਈਡ ਤੁਸੀਂ ਕਿਤੇ ਵੀ ਬੈਠ ਕੇ ਆਪਣੇ ਘਰ ਦੇ ਲਈ, ਕਾਰ, ਵਪਾਰ ਦੇ ਲਈ ਤੁਸੀਂ ਬਾਈ ਹੁਣਾਂ ਨਾਲ ਸੰਪਰਕ ਕਰ ਸਕਦੇ ਹੋ। ਬਾਈ ਹੁਣਾਂ ਦੀ ਅ, ਅ, ਜਿਹੜੀ ਐਕਸਪਰਟੀਜ਼ ਆ ਉਹ ਹੋਮ ਲੋਨ ਸਪੈਸ਼ਲਿਸਟ ਨੇ, ਕਾਰ ਲੋਨ ਸਪੈਸ਼ਲਿਸਟ ਨੇ, ਟਰੱਕ ਲੋਨ ਸਪੈਸ਼ਲਿਸਟ ਨੇ। ਸੋ ਤੁਸੀਂ ਇਹਨਾਂ ਦੇ ਤਜਰਬੇ ਤੋਂ ਆਪਣਾ ਫਾਇਦਾ ਕਰ ਸਕਦੇ ਹੋ। ਫਾਇਦਾ ਕਿਵੇਂ ਹੋਣਾ? ਇੱਕ ਤਾਂ ਤੁਹਾਨੂੰ ਤੁਹਾਨੂੰ ਆਪਣੀ ਲੈਂਗੁਏਜ ਦੇ ਵਿੱਚ ਜਿਹੜੇ ਜਵਾਬ ਜਵਾਬ ਨੇ ਤੁਹਾਡੇ ਸਵਾਲਾਂ ਦੇ, ਉਹ ਮਿਲ ਜਾਣੇ ਨੇ, ਤੇ ਇਸ ਤੋਂ ਇਲਾਵਾ ਕਿਉਂਕਿ ਜਿਵੇਂ ਬਾਈ ਹੁਣਾਂ ਨੇ ਕਿਹਾ ਕਿ ਤੁਸੀਂ ਕਦੋਂ ਮਰਜ਼ੀ ਬਾਈ ਹੁਣਾਂ ਨੂੰ ਸੰਪਰਕ ਕਰ ਸਕਦੇ ਹੋ, ਈਜ਼ੀ ਹੋ ਜਾਂਦਾ। ਬੈਂਕਾਂ ਦੇ ਵਿੱਚ ਲਿਮਿਟਡ ਹੁੰਦਾ ਕਿ ਯਾਰ ਅਸੀਂ ਬਾਰ-ਬਾਰ ਬੈਂਕ ਨੂੰ ਫੋਨ ਕਰ ਰਹੇ ਹਾਂ ਜਾਂ ਨਹੀਂ। ਤੁਹਾਨੂੰ ਜੇ ਕੋਈ ਵੀ ਲੱਗਦਾ ਕਿ ਕੋਈ ਪੇਪਰ ਇੱਧਰ ਉੱਧਰ ਹੈਗਾ ਜਾਂ ਤੁਸੀਂ ਕੋਈ ਘਰ ਦੇਖ ਲਿਆ, ਉਹਦਾ ਬਜਟ ਤੁਹਾਡੇ ਫਿੱਟ ਨਹੀਂ ਆ ਰਿਹਾ, ਉਵੇਂ ਟੇਲਰ ਮੇਡ ਵੀ ਹੋ ਜਾਂਦਾ। ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਬਾਰੇ ਅਸੀਂ ਆਉਣ ਵਾਲੇ ਐਪੀਸੋਡਾਂ ਦੇ ਵਿੱਚ ਵੀ ਬਾਈ ਹੁਣਾਂ ਦੇ ਨਾਲ ਗੱਲ ਕਰਨੀ ਆ। ਅ, ਅੱਜ ਦੀ ਵੀਡੀਓ ਇਸੇ ਕਰਕੇ ਮੈਂ ਬਾਈ ਨੂੰ ਰਿਕੁਐਸਟ ਕੀਤੀ ਸੀ ਕਿ ਆਪਾਂ ਬਣਾਈਏ, ਆਪਾਂ ਦੱਸ ਦਈਏ ਸਾਡੇ ਦਰਸ਼ਕਾਂ ਨੂੰ ਕਿ ਯੂਬੀ ਫਾਈਨੈਂਸ਼ੀਅਲ ਨੇ ਹੁਣ ਇੱਕ ਨਵਾਂ ਦਫ਼ਤਰ ਖੋਲ੍ਹ ਲਿਆ। ਬਾਈ ਐਡਰੈਸ ਕੀ ਹੈ ਜੀ ਆਪਣੇ ਦਫ਼ਤਰ ਦਾ?
ਭਾਈ ਇਹਦਾ ਐਡਰੈਸ ਆਪਣਾ ਇੱਕੀ Saint Germain Boulevard, Clyde North, ਆਫਿਸ ਇੱਕ ਹੈ ਇੱਥੇ, ਕੋਲਸ ਦੇ ਅਪਸਟੇਅਰ ਬਿਲਡਿੰਗ ਆ।
ਹੂੰ ਜੇ ਬਾਈ ਜੇਕਰ ਕਿਸੇ ਨੇ ਹੁਣ ਸਿੱਧਾ ਤੁਹਾਨੂੰ ਸੰਪਰਕ ਕਰਨਾ ਹੋਵੇ, ਤੁਹਾਡਾ ਨੰਬਰ ਜੀ?
ਜ਼ੀਰੋ ਚਾਰ ਤਿੰਨ ਜ਼ੀਰੋ ਅੱਠ ਤਿੰਨ ਤਿੰਨ ਜ਼ੀਰੋ ਇੱਕ ਇੱਕ।
ਜੀ।
ਭਾਈ ਮੋਸਟਲੀ ਮੈਂ ਫੋਨ ਆਪ ਹੀ ਚੁੱਕਦਾ, ਮਤਲਬ ਮੈਂ ਫੋਨ ਹਾਂ ਹਾਂ
ਹੂੰ ਹਾਂ, ਮੈਂ ਕਹਿਣ ਲੱਗਿਆ ਸੀਗਾ ਵੀ ਇਹ ਗੱਲ ਦੀ ਬਾਈ ਜਿਹੜਾ ਨੰਬਰ ਆ ਨਾ, ਮੈਨੂੰ ਵੀ ਪਹਿਲਾਂ ਲੱਗਿਆ ਕਿ ਮੈਂ ਜਦੋਂ ਆਫਿਸ ਦੇ ਵਿੱਚ ਆਇਆ, ਬਾਈ ਹੁਣਾਂ ਨੇ ਇੱਥੇ ਸਟਾਫ ਸੀਗਾ, ਮੈਨੂੰ ਲੱਗਿਆ ਕਿ ਇਹ ਨੰਬਰ ਉਹਨਾਂ ਦਾ ਹੋਣਾ ਜਿਹੜਾ ਸਕਰੀਨ ਤੇ ਚੱਲਦਾ। ਫਿਰ ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਜਿਹੜਾ ਸਕਰੀਨ ਤੇ ਨੰਬਰ ਆਪਾਂ ਦਿਆ ਕਰੀਏ ਨਾ, ਉਹ ਨੰਬਰ ਤੁਹਾਡਾ ਹੋਵੇ, ਕਿਉਂਕਿ ਕਦੇ ਕਦੇ ਬਾਈ ਅਸੀਂ ਨੰਬਰ ਦੇ ਦਿੰਨੇ ਆ, ਫਿਰ ਉਹ ਸਟਾਫ ਸਟਾਫ ਤੋਂ ਬਾਅਦ ਫਿਰ ਹਨਾ, ਪਰ ਜਿਹੜਾ ਇਹ ਨੰਬਰ ਚੱਲ ਰਿਹਾ ਬਾਈ ਹਰਪ੍ਰੀਤ ਸਿੰਘ ਹੁਣਾਂ ਦਾ ਆਪਦਾ ਨਿੱਜੀ ਨੰਬਰ ਹੈ ਜੀ।
ਹਾਂ
ਇਸ ਨੰਬਰ ਤੇ ਤੁਸੀਂ ਸੰਪਰਕ ਕਰੋ ਜੇਕਰ ਤੁਹਾਨੂੰ ਕਿਸੇ ਵੀ ਪ੍ਰਕਾਰ ਦੇ ਲੋਨ ਦੀ ਜ਼ਰੂਰਤ ਹੈ। ਆਸਟਰੇਲੀਆ ਦੇ ਵਿੱਚ ਕਿਤੇ ਵੀ ਬੈਠੇ ਹੋ, ਡਜ਼ not matter ਕਿ ਤੁਸੀਂ ਪੀਆਰ ਹੋ ਜਾਂ ਨਹੀਂ, ਲੋਨ ਵੀ ਕੋਈ ਛੋਟਾ ਵੱਡਾ ਨਹੀਂ ਬਾਈ, ਇਹ ਤਾਂ ਨਹੀਂ ਕੋਈ ਵੀ ਮੈਂ ਸਿਰਫ ਇੰਨੇ ਕੁ ਲੱਖ ਦਾ ਹੀ ਲੋਨ ਕਰਾਉਣਾ।
ਨਹੀਂ ਨਹੀਂ ਬਾਈ, ਜੇ ਡਿਪੈਂਡ ਆ ਤੁਹਾਨੂੰ ਜਿੰਨਾ ਚਾਹੀਦਾ, ਪੰਜਾਹ ਹਜ਼ਾਰ ਤੋਂ ਵੀਹ ਹਜ਼ਾਰ ਤੋਂ ਮੈਨੂੰ ਲੱਗਦਾ ਸ਼ੁਰੂ ਹੋ ਜਾਂਦੇ ਹੋਮ ਲੋਨ ਵੀ, ਤੇ ਜਿੰਨਾ ਤੁਹਾਨੂੰ ਚਾਹੀਦਾ ਉਹਦੇ ਅਕੋਰਡਿੰਗਲੀ। ਇੱਕ ਹੋਰ ਚੀਜ਼ ਐਡ ਕਰ ਦੇਣਾ ਚਾਹੁੰਦਾ ਮੈਂ ਸਟੂਡੈਂਟ ਦੇ ਨਾਲ, ਮਤਲਬ ਸਟੂਡੈਂਟ ਕਈ ਕਾਰ ਲੋਨ ਨੂੰ ਅੱਜਕੱਲ ਕਾਫੀ ਜਿੱਦਾਂ ਉਬਰ ਵਗੈਰਾ ਚਲਾਉਣ ਲਈ ਹੈ ਨਾ ਕਹਿੰਦੇ ਆ, ਤੇ ਉਹ ਵੀ ਆਪਸ਼ਨ ਹੈਗੀ ਆ। ਤੇ ਜੇ ਕਿਸੇ ਸਟੂਡੈਂਟ ਨੂੰ ਕਾਰ ਲੋਨ ਚਾਹੀਦਾ ਤੇ ਉਹ ਵੀ ਆਪਾਂ ਜਾਂ ਪੀਆਰ ਟੀ ਜਿਹੜਾ ਪੀਆਰ ਨਹੀਂਗਾ, ਮਤਲਬ ਟੈਂਪਰੇਰੀ ਵੀਜ਼ੇ ਤੇ, ਉਹਨਾਂ ਲਈ ਵੀ ਅਰੇਂਜ ਕਰ ਸਕਦੇ ਆ। ਠੀਕ ਹੈ, ਉਹ ਸਿਰਫ ਸਟੂਡੈਂਟ ਨੂੰ ਇਹ ਹੈ ਖਾਸ ਕਰਕੇ ਆਪਣੀ ਕ੍ਰੈਡਿਟ ਹਿਸਟਰੀ ਵਧੀਆ ਰੱਖਿਓ ਤੇ ਮਤਲਬ ਆਪਣੀ ਪੇ ਸਲਿੱਪ ਹੋਵੇ ਤੇ ਲੋਨ ਹੋ ਜਾਏਗਾ।
ਹੂੰ ਬਈ ਹੁਣ ਜਾਂਦੇ ਜਾਂਦੇ ਇੱਕ ਸਵਾਲ ਹੋਰ, ਹ- ਹਾਲਾਂਕਿ ਮੈਂ ਜਿਵੇਂ ਪਹਿਲਾਂ ਕਿਹਾ ਕਿ ਆਉਣ ਵਾਲੇ ਅ, ਜਿਹੜੇ ਦਿਨ ਨੇ ਉਹਨਾਂ ਦੇ ਵਿੱਚ ਲਗਾਤਾਰ ਡਿਟੇਲ ਦੇ ਵਿੱਚ ਆਪਾਂ ਸਬਜੈਕਟ ਵਾਈਜ਼ ਗੱਲਾਂ ਕਰਿਆ ਕਰਨੀਆਂ, ਅ, ਪਰ ਬਈ ਅ, ਇੱਕ ਸਵਾਲ ਮੇਰਾ ਇਹ ਹੈ ਜੀ, ਕੀ ਹੁਣ ਜਿਵੇਂ ਆਪਾਂ ਪਹਿਲਾਂ ਨਾ ਅ, ਜਦੋਂ ਦਾ ਕੋਵਿਡ ਚੱਲਿਆ, ਬੈਂਕ ਨੇ ਲੋਨ ਆਪਣੀਆਂ ਦਰਾਂ ਬਹੁਤ ਵਧਾਤੀਆਂ ਜੀ। ਹੁਣ ਅ, ਪਿੱਛੇ ਜੇ ਹੁਣ ਇਹਨਾਂ ਨੇ ਥੋੜਾ ਜਿਹੀ ਰਿਆਇਤ ਦਿੱਤੀ ਹੈ ਜੀ। ਕੀ ਹੁਣ ਰੀਅਲ ਸਟੇਟ ਮਾਰਕੀਟ ਦੇ ਵਿੱਚ ਆਉਣ ਦਾ ਸਹੀ ਸਮਾਂ ਐਜ਼ ਅ ਇਨਵੈਸਟਰ ਵੀ ਤੇ as a first home buyer ਵੀ?
ਬਾਈ, ਰੀਅਲ ਸਟੇਟ ਇੱਕ ਇਦਾਂ ਦੀ ਚੀਜ਼ ਹੈ, ਤੁਸੀਂ ਜਦੋਂ ਵੀ ਅਫੋਰਡ ਕਰ ਸਕਦੇ ਜੋ ਲੈ ਲਓ। ਇਹਦੇ 'ਚ ਕੋਈ ਵੀ ਸਮਾਂ ਨਹੀਂ ਹੁੰਦਾ ਵੀ ਮਤਲਬ ਦਰਾਂ ਘਟ ਗਈਆਂ ਤੇ ਉਹਦੇ ਨਾਲ ਦੇਖੋ, ਭਾਵੇਂ ਜੇ ਫਸਟ ਹੋਮ ਬਾਇਰ ਆ ਜਾਂ ਇਨਵੈਸਟਰ ਵੀ ਆ, ਜੇ ਦਰਾਂ ਘਟਣਗੀਆਂ ਤਾਂ ਰੇਟ ਵੱਧ ਜਾਣੇ।
ਹੂੰ
ਠੀਕ ਹੈ, ਮੈਂ ਐਗਜ਼ਾਮਪਲ ਸ਼ੇਅਰ ਕਰਦਾ, ਮੈਂ ਦੋ ਹਜ਼ਾਰ ਚੌਦਾਂ ਪੰਦਰਾਂ ਜਦੋਂ ਪਹਿਲਾ ਘਰ ਲਿਆ ਨਾ, ਤੇ ਉਦੋਂ ਪਹਿਲੇ ਘਰ ਤੇ, ਪਹਿਲੀ ਤਾਂ ਗੱਲ ਮੈਂ ਚਲੋ ਪੀਆਰ ਨਹੀਂ ਸੀ, ਦੂਜੀ ਚੀਜ਼ ਇਹ ਕਿ ਪਹਿਲੇ ਘਰ ਤੇ ਉਦੋਂ ਜਿੱਦਾਂ ਹੁਣ ਛੇ ਲੱਖ ਤੱਕ ਸਟੈਂਪ ਡਿਊਟੀ ਮਾਫ ਆ, ਉਦੋਂ ਨਹੀਂ ਸੀ ਹੁੰਦੀ।
ਜੀ।
ਠੀਕ ਹੈ, ਉਸ ਤੋਂ ਇੱਕ ਸਾਲ ਬਾਅਦ ਉਹ ਸਟੈਂਪ ਡਿਊਟੀ ਮਾਫ ਹੋਈ, ਤਾਂ ਉਹ ਜਿਹੜੇ ਸਟੈਂਪ ਡਿਊਟੀ ਮਾਫ ਦਾ ਬਾਇਰ ਨੂੰ ਕਦੀ ਫਾਇਦਾ ਨਹੀਂ ਮਿਲਿਆ, ਉਹ ਸੈਲਰ ਨੂੰ ਹਮੇਸ਼ਾ ਉਹਨਾਂ ਰੇਟ ਤਾਂ ਚੱਕਿਆ ਜਾਂਦਾ।
ਹੂੰ
ਠੀਕ ਹੈ ਨਾ? ਇਹਦਾ ਕਰਕੇ ਜਦੋਂ ਅਫੋਰਡ ਕਰ ਸਕਦੇ ਜੋ ਉਦੋਂ ਲੈ ਲਓ। ਮਤਲਬ ਰੇਟ ਘਟ ਜਾਣਾ, ਵੱਧ ਜਾਣਾ, ਸ਼ਾਰਟ ਟਰਮ ਲਈ ਚੀਜ਼ਾਂ ਇੱਧਰ ਥੋੜੀਆਂ ਬਹੁਤੀਆਂ ਹੁੰਦੀਆਂ ਰਹਿੰਦੀਆਂ ਵਾ, ਪਰ ਮਤਲਬ ਜੇ ਆਖੋ ਵੀ ਇਹ ਆਪਾਂ ਘਰ ਲੈ ਕੇ ਇਹਦੇ ਚ ਘਾਟਾ ਪੈਣ ਲੱਗਾ ਤੇ ਉਹ ਪੈਣ ਨਹੀਂ ਲੱਗਾ।
ਹੂੰ ਬਿਲਕੁਲ ਜੀ।
ਠੀਕ ਹੈ ਨਾ?
ਸੋ ਘਰ ਲੈਣ ਦਾ ਜਿਹੜਾ ਸਹੀ ਸਮਾਂ ਉਹ ਹੈ ਹੈ ਅੱਜ। ਤੁਸੀਂ ਘਰ ਲੈਣ ਦੀ ਸੋਚ ਰਹੇ ਹੋ, ਵੇਟ ਨਾ ਕਰੋ ਕਿ ਬੈਂਕ ਦੇ ਵਿਆਜ ਦਰ ਘਟਣਗੇ ਜਾਂ ਤੁਹਾਡੀ ਅਫੋਰਡੇਬਿਲਟੀ ਵਧੇਗੀ। ਬਾਈ ਕੋਲੇ ਆਓ, ਅ, ਇਹਨਾਂ ਦੀ ਸਾਰੀ ਟੀਮ ਤੁਹਾਡੀ ਫਾਈਲ ਨੂੰ, ਤੁਹਾਡੀ ਪ੍ਰੋਫਾਈਲ ਨੂੰ ਅਸੈਸ ਕਰਦੀ ਹੈ ਜੀ। ਉਸ ਦੇ ਹਿਸਾਬ ਨਾਲ ਤੁਹਾਨੂੰ ਤੁਹਾਡਾ ਬਜਟ ਦੱਸ ਦੇਣਾ ਤੇ ਉਹ ਬਜਟ ਦੇ ਹਿਸਾਬ ਨਾਲ ਤੁਸੀਂ ਜਾਓ, ਆਪਣੇ ਸੁਪਨਿਆਂ ਦਾ ਘਰ ਦੇਖੋ ਤੇ ਉਸ ਘਰ ਦੇ ਵਿੱਚ ਰਹਿਣਾ ਸ਼ੁਰੂ ਕਰੋ। ਫਿਰ ਉਸ ਤੋਂ ਬਾਅਦ ਆ ਜਾਂਦੀ ਹੈ ਜੀ ਟਰੱਕ, ਕਾਰ, ਵਪਾਰ, ਸਾਰੀਆਂ ਕਿਸੇ ਵੀ ਪ੍ਰਕਾਰ ਦਾ ਲੋਨ। ਹਰਪ੍ਰੀਤ ਸਿੰਘ ਹੁਣਾਂ ਦੀ ਯੂਵੀ ਫਾਈਨੈਂਸ਼ੀਅਲ ਸਰਵਿਸਿਜ਼ ਦੀ ਟੀਮ ਨੂੰ ਤੁਸੀਂ ਜਿਹੜੇ ਨੰਬਰ ਚੱਲ ਰਹੇ ਨੇ ਇਹਨਾਂ ਉੱਪਰ ਸੰਪਰਕ ਕਰ ਸਕਦੇ ਹੋ। ਬਾਈ, ਬਹੁਤ ਬਹੁਤ ਸ਼ੁਕਰੀਆ ਅੱਜ ਦਾ ਟਾਈਮ ਦੇਣ ਦੇ ਲਈ। ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਮੈਂ ਆਪਾਂ ਇੱਕ ਇਹ ਕਰਿਆ ਕਰਨੀ ਆ ਹੁਣ ਹਰੇਕ ਐਪੀਸੋਡ ਦੇ ਵਿੱਚ ਕੋਈ ਨਾ ਕੋਈ ਟਿਪ ਜ਼ਰੂਰ ਦੇਣੀ ਆ ਜਿਹੜੀ ਵਨ ਲਾਈਨ ਟਿਪ ਹੋਵੇ। ਉਹ ਅੱਜ ਦੀ ਟਿਪ ਕੀ ਹੈ ਜੀ?
ਅੱਜ ਦੀ ਟਿਪ ਭਾਜੀ ਇਹੋ ਹੀ ਹੈ ਕਿ ਫਾ- ਖਾਸ ਕਰਕੇ ਫਸਟ ਹੋਮ ਬਾਇਰ ਲਈ ਕਿ ਤੁਸੀਂ ਜਦੋਂ ਘਰ ਵੇਖਣਾ ਸ਼ੁਰੂ ਕਰਦੇ ਜੋ, ਨਾਲ ਦੀ ਨਾਲ ਆਪਣੇ ਬੈਂਕ ਨੂੰ, ਆਪਣੇ Broker ਨੂੰ ਤੇ ਕਨਵੈਂਸਰ ਨਾਲ, ਇਹਨਾਂ ਤਿੰਨਾਂ ਬੰਦਿਆਂ ਨਾਲ ਗੱਲ ਕਰ ਲਓ। ਠੀਕ ਹੈ, ਉਹ ਤੁਹਾਨੂੰ ਫਾਈਨੈਂਸ਼ੀਅਲੀ ਬਹੁਤ ਜ਼ਿਆਦਾ ਫਾਇਦਾ ਦੇਗੀ। ਤੁਸੀਂ ਸੇਮ ਡੀਲ ਜਿਹੜੀ ਆ ਉਹ ਹਰ ਘ- ਜਿਹੜਾ ਘਰ ਤੁਸੀਂ ਵੀਹ ਤੀਹ ਹਜ਼ਾਰ ਮਹਿੰਗਾ ਬਾਏ ਕਰਨਾ, ਜੇ ਇਹਨਾਂ ਤਿੰਨਾਂ ਬੰਦਿਆਂ ਨਾਲ ਗੱਲ ਕਰ ਲਓਗੇ, ਤੁਸੀਂ ਵੀਹ ਤੀਹ ਹਜ਼ਾਰ ਸਸਤਾ ਬਾਏ ਕਰੋਗੇ।
ਬਿਲਕੁਲ ਜੀ, ਤੁਹਾਡੇ ਵੀ ਹੋਰ ਤਰੀਕੇ ਨਾਲ ਬਹੁਤ ਸਾਰੇ ਅ, ਜਿਹੜੇ ਪੈਸੇ ਨੇ ਉਹ ਬਚ ਸਕਦੇ ਨੇ ਜੇਕਰ ਤੁਸੀਂ ਯੂਵੀ ਫਾਈਨੈਂਸ਼ੀਅਲ ਸਰਵਿਸਿਜ਼ ਦੀ ਟੀਮ ਨਾਲ ਅ, ਸੰਪਰਕ ਕਰਦੇ ਹੋ। ਤੁਸੀਂ ਕੋਈ ਵੀ ਲੋਨ ਲੈਣਾ ਹੋਵੇ, ਮੈਂ ਇੱਕ ਵਾਰ ਫੇਰ ਕਹਿਣਾ ਕਿ ਕਲਾਈਡ ਨਾਰਥ ਦੇ ਵਿੱਚ, ਮੈਲਬਨ ਦੇ ਸਾਊਥ ਈਸਟ ਦੇ ਵਿੱਚ ਇਹਨਾਂ ਦਾ ਆਪਣਾ ਦਫ਼ਤਰ ਹੈ ਜੀ। ਨਵਾਂ ਦਫ਼ਤਰ ਖੁੱਲ ਚੁੱਕਿਆ। ਇੱਥੇ ਇਹਨਾਂ ਦੀ ਸਾਰੀ ਟੀਮ ਬੈਠਦੀ ਆ, ਬਾਈ ਹਰਪ੍ਰੀਤ ਸਿੰਘ ਹੁਣੀ ਆਪ ਬੈਠਦੇ ਨੇ। ਤੁਸੀਂ ਇਹਨਾਂ ਨਾਲ ਸੰਪਰਕ ਕਰੋ, ਪਰ ਘਬਰਾਉਣ ਦੀ ਲੋੜ ਨਹੀਂ। ਜੇਕਰ ਤੁਸੀਂ ਨਿਊ ਸਾਊਥ ਵੇਲ, ਬ੍ਰਿਸਬੇਨ ਜਾਂ ਸਾਊਥ ਆਸਟ੍ਰੇਲੀਆ ਤੋਂ ਸਾਨੂੰ ਦੇਖ ਰਹੇ ਹੋ, ਸੁਣ ਰਹੇ ਹੋ, ਬਾਈ ਹੁਣੀ ਉੱਥੇ ਵੀ ਬੈਠ ਕੇ ਤੁਹਾਨੂੰ ਤੁਹਾਡੇ ਲੋਨ ਲੈਣ ਦੇ ਵਿੱਚ ਸਹਾਇਤਾ ਕਰਨਗੇ। ਅ, ਜਿਹੜੀ ਬੈਂਕ ਤੁਹਾਨੂੰ ਸਸਤਾ ਲੋਨ ਦਊਗੀ, ਜਿੱਥੇ ਤੁਹਾਡਾ ਫਾਇਦਾ ਹੋਊਗਾ, ਬਾਈ ਹੁਣੀ ਉਸ ਚੀਜ਼ ਨੂੰ ਰਿਕਮੈਂਡ ਕਰਨਗੇ। ਬਾਈ, ਬਹੁਤ ਬਹੁਤ ਸ਼ੁਕਰੀਆ ਇੱਕ ਵਾਰੀ ਫੇਰ। ਅ, ਸੋ ਦੋਸਤੋ, ਤੁਸੀਂ ਜੁੜੇ ਰਹੋ BOL Punjabi Nu ਦੇ ਨਾਲ, ਪਰ ਜੇਕਰ ਤੁਹਾਡਾ ਹੋਵੇ ਕੋਈ ਸਵਾਲ ਤਾਂ ਬਾਈ ਹਰਪ੍ਰੀਤ ਸਿੰਘ ਹੁਣਾਂ ਦੇ ਨਾਲ ਤੁਸੀਂ ਕੰਟੈਕਟ ਕਰਨਾ ਹੈ। ਨੰਬਰ ਜਿਹੜੇ ਨੇ ਥੱਲੇ ਦਿੱਤੇ ਜਾ ਰਹੇ ਨੇ। ਅ, ਆਪਣਾ ਰੱਖੋ ਖਿਆਲ, ਜੁੜੇ ਰਹੋ BOL Punjabi Nu ਦੇ ਨਾਲ। ਸਤਿ ਸ਼੍ਰੀ ਅਕਾਲ।